ਹਾਏ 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 ਮੇ ਵੀਰ ਕੀ ਦੱਸਾਂ ਦਾਜਾ ਪੁੱਤ ਕਿ ਆਜਾ ਨਾ ਇਹ ਵੀਰ ਕੀ ਦੱਸਾਂ ਮਾਂ ਤੇ ਕੀ ਗੁਜ਼ਰਦੀ ਆ ਪੁੱਤ ਮੇਰਾ 7 ਫੁੱਟ ਦਾ ਜਵਾਨ ਪੁੱਤ ਅੱਜ ਦੱਬੇ ਚ ਬੈ ਕੇ ਆ ਗਿਆ ਮੈਂ ਮਾਣ ਕਰਾਂ ਕਿ ਕੀ ਕਰਾਂ ਪੁੱਤ ਮੇਰੇ ਪੁੱਤ ਬਿਨਾ ਮੇਰੀ ਅੰਦਰ ਨਹੀਂ ਠਰਦੀ ਹਾਏ ਪੁੱਤ ਮੇਰਾ ਪੁੱਤ ਦੇਸ਼ ਲਈ ਦੀ ਸ਼ੀਰ ਹੋ ਗਿਆ हाय पुत हाय पुत मैं किए पुत हाय हाय हाए पुत मान भी कर दी पर घर खाली हो गया पुत बिना पुत घर खाली हो गया

ਆ 15 ਦਿਨ ਹੋਏ ਅੱਜ ਗਏ ਨੂੰ ਤੇ ਇਹ ਤਾਂ ਮੰਗਿਆਵਣੀ ਸੀ ਅੱਗੇ ਤਾਂ ਸਾਢੇ 20 ਸਾਲਾਂ ਦਾ ਸੀ ਆਏ ਕਿਤੇ ਵਿਆਹ ਨਹੀਂ ਸੀ ਕਰਨਾ ਜੇ ਕਰਾਉਂਦਾ ਨਹੀਂ ਸੀ ਕਹਿੰਦਾ ਮੈਂ ਨਹੀਂ ਕਰਾਉਣਾ ਪਰ ਮੈਨੂੰ ਕਹਿੰਦਾ ਸੀ ਕਹਿੰਦਾ ਮਾਂ ਮੈਂ ਜੇ ਦੱਬੇ ਤੇ ਵੀ ਆ ਗਿਆ ਨਾ ਮਾਣ ਕਰੀ ਮਾਂ ਨਹੀਂ ਤੇਰੀ 팔 ਪਤ ਅੱਜ ਸਵਰ ਨਹੀਂ ਹੁੰਦਾ ਵੇ ਬੱਤ ਕੀ ਕਰਾਂ ਮੇਰੇ ਪੁੱਤ ਕੀ ਕਰਾਂ ਦੇਖੋ ਸਾਡਾ ਸਾਡਾ ਬੱਚਾ ਸੀ ਸਾਡੇ ਸਾਥੀ ਦਾ ਬੱਚਾ ਸੀ ਸਾਡਾ ਆਪਣਾ ਬੱਚਾ ਸੀ ਬਹੁਤ ਦੁੱਖ ਹੈ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਉਹਦੀ ਮਾਂ ਲੇਖਿਆ ਨਹੀਂ ਜਾਂਦਾ ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜਰੂਰ ਕਹਿਣਾ ਵੀ ਇਹ ਅਗਨੀ ਵੀਰ ਇਹ ਸਕੀਮ ਗਲਤ ਹੈ ਦੇਸ਼ ਨਾਰ ਦੇ ਨੌਜਵਾਨਾਂ ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਇਹ ਅਗਨੀ ਵਿਸਕੀ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਆ ਬਰਾਬਰ ਕੀਤੀ ਜਾਂਦੀ ਹੈ ਗਾਗਾ ਸਰਦਾਰੋਦੀ ਪਾਰਟੀ ਵੱਲੋਂ ਇਸ ਸਬ ਜੀਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ ਪਰ ਇਸ ਦੇ ਬਾਵਜੂਦ ਸੈਂਟਰਲ ਸਰਕਾਰ ਨੇ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਪੱਤੀ ਕਰਵਾਇਆ ਗਿਆ ਦੇਖੋ ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ ਇਹ ਗੱਲ ਤਾਂ ਦੇਸ਼ ਦੀ ਹੈ ਸੋ ਦੇਸ਼ ਦੇ ਵਿੱਚ ਇਹ ਫੈਸਲਾ ਲੈਣਾ ਚਾਹੀਦਾ ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀ ਵਿਸਕੀ ਪੰਜਾਬ ਚ ਆ ਲੋ ਕੁਝ ਕੰਪੀਸ਼ਨ ਸਿਖਾਏਗੇ ਕਿ ਅਗਰ ਕੋਈ ਵੀ ਦੇਸ਼ ਦੀ ਰੱਖਿਆ ਕਰਦਾ ਹੈ ਸ਼ਹੀਦ ਇਹਦਾ ਭਾਵੇਂ ਉਹ ਅਗਨੀ ਵੀਰ ਕਿਉਂ ਨਾ ਹੋਵੇ ਉਸ ਨੂੰ ਇੱਕ ਮਤਲਬ ਸਨਮਾਨਤ ਰਸ਼ੀ ਦੇ ਨਾਲ ਉਹ ਜੋ ਵੀ ਪਾਲਿਸੀ ਹੈ ਅਸੀਂ ਤਾਂ ਸਾਡਾ ਆਪ ਦਾ ਬੱਚਾ ਜੋ ਵੀ ਪਾਲਿਸੀ ਸਰਕਾਰ ਦੀ ਹੋਏਗੀ ਉਹਦੇ ਚ ਕਵਰ ਹੋਏਗਾ ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਾਂ ਕਿੰਨਾ ਕੋ ਮਤਲਬ ਫਕਰ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਆਪਣੇ ਬੱਚੇ ਦੇਸ਼ ਦੀ ਰੱਖਿਆ ਕਰਦੇ ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ ਹੱਕ ਸੱਚ ਵਾਸਤੇ ਲੇਕਿਨ ਜਦ ਜਦੋ ਪੁੱਤ ਜਾਂਦਾ ਦੁੱਖ ਤਾਂ ਹੁੰਦਾ ਫਖਰ ਵੀ ਆ ਲੇਕਿਨ ਦੁੱਖ ਵੀ ਆ ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲਿਆ ਉਹਨਾਂ ਨੇ ਦੁੱਖ ਵੀ ਸਾਂਝਾ ਕੀਤਾ ਹੈ ਔਰ ਕਾਫੀ ਜਿਹੜਾ ਮਾਹੌਲ ਹੈ ਉਸ ਵਕਤ ਕੰਬੀ ਮਹਿਸੂਸ ਜਵਾਨ ਪੁੱਤ ਚਲਾ ਜਾਣਾ ਯਾਰ ਇੰਦੂ ਵੱਡਾ ਕਹਿਰ ਕੋਈ ਨਹੀਂ ਹੁੰਦਾ ਮਾਂ ਦੇ ਸੀਨੇ ਤੇ ਸ਼ੇਕ ਹੋ ਜਾਂਦਾ ਬਹੁਤ ਦੇਖੇ ਨਹੀਂ ਅੰਦਰ ਮਾਂ ਸਾਡਾ ਤਾਂ ਬੱਚਾ ਸਾਡੇ ਦੇ ਹੱਥਾਂ ਚ ਰਿਹਾ ਹੈ ਹੱਥਾਂ ਚ ਪੜਿਆ ਬਹੁਤ ਦੁੱਖ ਦੇਖੋ ਜੋ ਹਜੇ ਸਾਨੂੰ ਮੈਸੇਜਸ ਇਹਨਾਂ ਦੀ ਆਰਮੀ ਯੂਨਿਟ ਤੋਂ ਆਏ ਆ ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ ਆਰਮੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ ਬਟ ਸਾਡੇ ਲਈ ਇੱਕ ਬੜੀ ਖੇਦ ਔਰ ਦੁੱਖ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰ੍ਹਾਂ ਉਥੇ ਇਹ ਬਾਣਾ ਵਾਪਰ ਗਿਆ ਸੋ ਅਸੀਂ ਸ਼ੋਕ ਪ੍ਰਗਟ ਕਰਨਾ ਆਸਤੇ ਇਸ ਸਮੇਂ ਪਰਿਵਾਰ ਦੇ ਨਾਲ ਖੜੇ ਹਾਂ ਪਰਿਵਾਰ ਸੁਨੀਤੀ ਸ਼ਕੀਰਾ ਦਾ ਚਾਚਾ ਇਸ ਵਾਰੇ ਜਿੰਨੀ ਦੇਰ ਤੱਕ ਸਾਨੂੰ ਕੋਈ ਡਾਇਰੈਕਸ਼ਨਸ ਆਰਮੀ ਵੱਲੋਂ ਨਹੀਂ ਆ ਸਕਦੀ ਹੁਣ ਦੇਰ ਤੱਕ ਅਸੀਂ ਨਹੀਂ ਕਹਿ ਪਾਉਂਗੇ ਇਸ ਪਰ ਹਜੇ ਆਰਮੀ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ ਵੀ ਨਹੀਂ ਹਜੇ ਹਾਂਜੀ ਹਾਂ ਜੇ ਮਤਲਬ ਇਹਨੂੰ ਕੀ ਸਮਝਿਆ ਜਾਵੇ ਹਾਲੇ ਤੱਕ ਕੀ ਕਿਹਾ ਜਾਵੇ ਵੇਟ ਕਰਨੀ ਪੈਗੀ ਥੋੜਾ ਸਾਨੂੰ ਥੋੜੀ ਦੇਰ ਸਾਨੂੰ ਰੁਕਣਾ ਪੈਗਾ ਤੁਹਾਨੂੰ ਲੱਗਦਾ ਸੰਭਾਵਨਾ ਇਸ ਵਾਰੇ ਆਰਮੀ ਅਥਾਰਟੀ ਸਹੀ ਦੱਸ ਪਾਉਣਗੀ ਕੋਈ ਗੱਲ ਪ੍ਰਸ਼ਾਸਨ ਦੀ ਹਜੇ ਗੱਲਬਾਤ ਚੱਲ ਰਹੀ ਹੈ ਉਹ ਆਪਣੀ ਇਨਵੈਸਟੀਗੇਸ਼ਨਸ ਕਰ ਰਹੀ ਹੈ ਅੱਜ ਦਾ ਰਾਜੇ ਸਨਮਾਨਨਾ ਕੋ ਮਿਲਟਰੀ ਆਨਰਸ ਲਈ ਉਹਨਾਂ ਦੀ ਟੀਮ ਆਈ ਹੋਈ ਹੈ ਸੋ ਐਸ ਪਰ ਰੂਲਸ ਥੋ ਉਹਨਾਂ ਦੇ ਮਿਲਟਰੀ ਆਨਰਸ ਬੰਦੇ ਹੋ ਆਰਮੀ